ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ 9 ਸਾਲਾਂ ਦੇ ਸਨ, ਤਾਂ ਘਰ ਵਾਲਿਆਂ ਵੱਲੋਂ ਉਹਨਾਂ ਨੂੰ ਜਨੇਊ ਪਾਉਣ ਦੀ ਸਲਾਹ ਕੀਤੀ ਗਈ ਤੇ ਜਨੇਊ ਪਾਉਣ ਲਈ ਇੱਕ ਤਰੀਕ ਮਿੱਥ ਲਈ ਗਈ। ਤਰੀਕ ਮਿੱਥਣ ਤੋਂ ਬਾਅਦ ਪਰਿਵਾਰ ਵੱਲੋਂ ਸਕੇ ਸੰਬੰਧੀਆਂ ਤੇ ਪਿੰਡ ਵਾਲਿਆਂ ਨੂੰ ਨਿਯੌਤਾ ਭੇਜ ਦਿੱਤਾ ਗਿਆ। ਤਾਂ ਮਿੱਥੇ ਹੋਏ ਦਿਨ ਤੋਂ ਕੁਝ ਦਿਨ ਪਹਿਲਾਂ ਹੀ ਘਰ ਵਿੱਚ ਚਹਿਲ-ਪਹਿਲ ਹੋ ਗਈ। ਹਲਵਾਈ ਬੁਲਾਏ ਗਏ ਤੇ ਕਈ ਤਰ੍ਹਾਂ ਦੇ ਪਕਵਾਨ ਤਿਆਰ ਕੀਤੇ ਗਏ। ਜਿਸ ਦਿਨ ਗੁਰੂ ਸਾਹਿਬ ਜੀ ਨੂੰ ਜਨੇਊ ਪਾਉਣਾ ਸੀ, ਉਹ ਦਿਨ ਆ ਗਿਆ ਤੇ ਪੁਰੋਹਿਤ ਪੰਡਿਤ ਹਰਿਦਿਆਲ ਜੀ ਗੁਰੂ ਜੀ ਦੇ ਘਰ ਪਹੁੰਚੇ। ਪੰਡਿਤ ਜੀ ਨੇ ਘਰ ਦੇ ਵਿੱਚ ਬਣੀ ਇੱਕ ਉੱਚੀ ਥਾਂ ਤੇ ਚਟਾਈ ਵਿਛਾ ਦਿੱਤੀ ਤੇ ਇੱਕ ਮੰਤਰ ਪੜ੍ਹਦਿਆਂ ਪੜ੍ਹਦਿਆਂ ਉਸ ਚਟਾਈ ਦੇ ਆਲੇ ਦੁਆਲੇ ਇੱਕ ਲਕੀਰ ਖਿੱਚ ਦਿੱਤੀ, ਜਿਸ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਪੰਡਤ ਦੇ ਕੋਲ ਬਿਠਾ ਦਿੱਤਾ ਗਿਆ ਤੇ ਆਲੇ ਦੁਆਲੇ ਰਿਸ਼ਤੇਦਾਰ ਤੇ ਪਿੰਡ ਦੇ ਲੋਕ ਬੈਠ ਗਏ ਤੇ ਸਭ ਤੋਂ ਅੱਗੇ ਗੁਰੂ ਨਾਨਕ ਦੇਵ ਜੀ ਦੇ ਮਾਤਾ ਬੀਬੀ ਨਾਨਕੀ ਜੀ ਬੈਠ ਗਏ। ਪੰਡਿਤ ਜੀ ਨੇ ਸਾਰੀਆਂ ਰਸਮਾਂ ਨੂੰ ਨਿਭਾਉਣ ਤੋਂ ਬਾਅਦ ਜਦੋਂ ਗੁਰੂ ਜੀ ਨੂੰ ਜਨੇਊ ਪਾਉਣਾ ਚਾਹਿਆ, ਤਾਂ ਗੁਰੂ ਸਾਹਿਬ ਜੀ ਨੇ ਜਨੇਊ ਪਾਉਣ ਤੋਂ ਨਾਂਹ ਕਰ ਦਿੱਤੀ ਤੇ ਨਾਲ ਹੀ ਪੰਡਿਤ ਜੀ ਨੂੰ ਸਵਾਲ ਕੀਤਾ ਕਿ ਪੰਡਿਤ ਜੀ, ਪਹਿਲਾਂ ਮੈਨੂੰ ਇਹ ਸਮਝਾ ਦਿਓ ਕਿ ਮੈਨੂੰ ਇਹ ਜਨੇਊ ਕਿਉਂ ਪਾਇਆ ਜਾ ਰਿਹਾ ਹੈ? ਤਾਂ ਪੰਡਿਤ ਜੀ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਪੁੱਤਰ, ਜਨੇਊ ਪਾਉਣ ਦੀ ਇਹ ਰਸਮ ਸਾਡੇ ਵੱਡੇ ਵਡੇਰਿਆਂ ਤੋਂ ਚੱਲੀ ਆ ਰਹੀ ਹੈ। ਜਨੇਊ ਪਾਉਣ ਦੇ ਨਾਲ ਮਨੁੱਖ ਪਵਿੱਤਰ ਤੇ ਉੱਚੇ ਦਰਜੇ ਦਾ ਬਣ ਜਾਂਦਾ ਹੈ। ਪੰਡਤ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾਉਣ ਲੱਗ ਪਏ ਤੇ ਆਖਣ ਲੱਗੇ ਕਿ ਪੰਡਤ ਜੀ, ਮੈਨੂੰ ਤੁਹਾਡੀ ਇਹ ਗੱਲ ਉਚਿਤ ਨਹੀਂ ਲੱਗੀ, ਕਿਉਂਕਿ ਨੀਚ ਇਨਸਾਨ ਉਹੀ ਹੁੰਦਾ ਹੈ ਜੋ ਕਿ ਨੀਚਾਂ ਵਾਲੇ ਬੁਰੇ ਕਰਮ ਕਰਦਾ ਹੈ। ਮਨੁੱਖ ਆਪਣੇ ਚੰਗੇ ਕਰਮਾਂ ਦੇ ਨਾਲ ਉੱਚਾ ਹੁੰਦਾ ਹੈ, ਨਾ ਕਿ ਇਹ ਕੱਚੇ ਧਾਗੇ ਦਾ ਜਨੇਊ ਪਾਉਣ ਦੇ ਨਾਲ। ਕੱਚੇ ਧਾਗੇ ਦਾ ਇਹ ਜਨੇਊ ਕੁਝ ਸਮੇਂ ਬਾਅਦ ਟੁੱਟ ਜਾਵੇਗਾ ਤੇ ਤੁਸੀਂ ਮੈਨੂੰ ਫਿਰ ਤੋਂ ਨਵਾਂ ਜਨੇਊ ਪਾਓਗੇ। ਜਦੋਂ ਮਨੁੱਖ ਸੰਸਾਰ ਨੂੰ ਛੱਡ ਕੇ ਜਾਂਦਾ ਹੈ, ਤਾਂ ਇਹ ਧਾਗਾ ਇੱਥੇ ਹੀ ਰਹਿ ਜਾਵੇਗਾ। ਪੰਡਿਤ ਜੀ, ਮੈਨੂੰ ਇਹੋ ਜਿਹਾ ਜਨੇਊ ਪਾਓ, ਜਿਹੜਾ ਕਿ ਮੇਰੀ ਪਰਲੋਕ ਵਿੱਚ ਮੇਰੀ ਆਤਮਾ ਦਾ ਵੀ ਸਾਥ ਦੇਵੇ। ਜੇਕਰ ਤੁਹਾਡੇ ਕੋਲ ਕੋਈ ਇਹੋ ਜਿਹਾ ਜਨੇਊ ਹੈ, ਤਾਂ ਕਿਰਪਾ ਕਰਕੇ ਮੈਨੂੰ ਪਾ ਦਿਓ। ਪੰਡਿਤ ਦੇ ਕੋਲ ਗੁਰੂ ਜੀ ਦੀ ਗੱਲ ਦਾ ਕੋਈ ਵੀ ਜਵਾਬ ਨਹੀਂ ਸੀ ਤੇ ਥੱਕ ਹਾਰ ਕੇ ਪੰਡਿਤ ਜੀ ਗੁਰੂ ਜੀ ਨੂੰ ਆਪ ਹੀ ਪੁੱਛਣ ਲੱਗ ਪਏ ਕਿ ਹੇ ਨਾਨਕ, ਤੁਸੀਂ ਆਪ ਹੀ ਦੱਸ ਦਿਓ ਕਿ ਆਤਮਾ ਦਾ ਜਨੇਊ ਕਿਸ ਤਰ੍ਹਾਂ ਬਣਦਾ ਹੈ? ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਆਤਮਾ ਦੇ ਜਨੇਊ ਨੂੰ ਬਣਾਉਣ ਲਈ ਦਇਆ ਰੂਪੀ ਕਪਾਹ, ਸੰਤੋਖ ਰੂਪੀ ਸੂਤ, ਜੋਤ ਰੂਪੀ ਡੰਡ ਤੇ ਸੱਤ ਰੂਪੀ ਵੱਟ ਦੀ ਵਰਤੋਂ ਕੀਤੀ ਹੋਵੇ, ਤਾਂ ਇਹ ਆਤਮਾ ਦਾ ਜਨੇਊ ਬਣ ਜਾਂਦਾ ਹੈ।
ਜਿਹੜਾ ਮਨੁੱਖ ਆਤਮਾ ਦਾ ਇਹ ਜਨੇਊ ਪਾ ਕੇ ਚੰਗੇ ਕਰਮ ਕਰਦਾ ਹੈ, ਅਸਲ ਵਿੱਚ ਉਹੀ ਮਨੁੱਖ ਉੱਚਾ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹ ਬੋਲ ਸੁਣ ਕੇ ਕੋਲ ਬੈਠੇ ਸਾਰੇ ਜਾਣੇ ਹੈਰਾਨ ਹੋ ਗਏ ਤੇ ਗੁਰੂ ਜੀ ਦੇ ਚਿਹਰੇ ਵੱਲ ਦੇਖਣ ਲੱਗ ਪਏ। ਪੰਡਤ ਜੀ ਦੇ ਪਾਸ ਗੁਰੂ ਜੀ ਦੀ ਗੱਲ ਦਾ ਕੋਈ ਜਵਾਬ ਨਹੀਂ ਸੀ ਤੇ ਉਹਨਾਂ ਨੇ ਨੀਵੀਂ ਪਾ ਕੇ ਗੁਰੂ ਜੀ ਦੀ ਗੱਲ ਨੂੰ ਕਬੂਲ ਕੀਤਾ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਤਰ੍ਹਾਂ ਲੋਕਾਂ ਨੂੰ ਸਮਾਜਿਕ ਕਰਮਕਾਂਡਾਂ ਤੋਂ ਕੱਢ ਕੇ ਸੱਚ ਦੀ ਰਾਹ ਤੇ ਚੱਲਣ ਦਾ ਉਪਦੇਸ਼ ਦਿੱਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਜੇਕਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਇਕ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸਤਿਨਾਮ ਸ਼੍ਰੀ ਵਾਹਿਗੁਰੂ।